ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਜੀ ਕਿ ਰਾਤ ਨੂੰ ਆਪਣੇ ਬਿਸਤਰ ਤੇ ਲੇਟੇ ਲੇਟੇ ਪਰਮਾਤਮਾ ਜੀ ਦੇ ਨਾਲ ਜੇਕਰ ਤੁਸੀਂ ਇਹ ਪੰਜ ਗੱਲਾਂ ਕਰਦੇ ਹੋ ਤਾਂ ਤੁਹਾਡੇ ਮਨ ਵਿੱਚ ਕੀਤੀ ਹੋਈ ਅਰਦਾਸ ਬਹੁਤ ਹੀ ਜਲਦੀ ਕਬੂਲ ਹੋ ਜਾਵੇਗੀ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਪਰਿਵਾਰ ਤੇ ਤੁਹਾਡੇ ਤੇ ਹਮੇਸ਼ਾ ਦੇ ਲਈ ਹੋ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ ਕਿ ਰਾਤ ਨੂੰ ਸੌਣ ਲੱਗਿਆਂ ਬਿਸਤਰ ਤੇ ਪਏ ਪਏ ਇਹ ਪੰਜ ਗੱਲਾਂ ਪਰਮ ਪਿਤਾ ਪਰਮਾਤਮਾ ਦੇ ਨਾਲ ਕਰਕੇ ਸੌਂ ਜਾਣਾ, ਕਿਉਂਕਿ ਸਾਧ ਸੰਗਤ ਜੀ, ਇਹਨਾਂ ਪੰਜ ਗੱਲਾਂ ਦਾ ਸਾਡੇ ਜੀਵਨ ਉੱਤੇ ਬੜਾ ਹੀ ਗਹਿਰਾ ਪ੍ਰਭਾਵ ਪੈਂਦਾ ਹੈ ਅਤੇ ਸਾਡੇ ਜੀਵਨ ਉੱਪਰ ਇਹ ਖਾਸ ਪੰਜ ਗੱਲਾਂ ਜਾਦੂ ਵਾਂਗ ਅਸਰ ਕਰਦੀਆਂ ਹਨ। ਤਾਂ ਫਿਰ ਸਾਧ ਸੰਗਤ ਜੀ, ਕਿਹੜੀਆਂ ਨੇ ਉਹ ਪੰਜ ਗੱਲਾਂ, ਅਸੀਂ ਕਿਵੇਂ ਕਰਨੀਆਂ ਹਨ ਅਤੇ ਅਸੀਂ ਕਿਵੇਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨੂੰ ਹਾਸਿਲ ਕਰ ਸਕਦੇ ਹਾਂ, ਇਹ ਸਾਰੀ ਹੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨ ਵਾਲੇ ਹਾਂ ਜੀ। ਇਸ ਲਈ ਸਾਧ ਸੰਗਤ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਇਸ ਵੀਡੀਓ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸੋ ਫਿਰ ਸਾਧ ਸੰਗਤ ਜੀ, ਜੋ ਗੱਲਾਂ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ, ਉਹ ਪੰਜ ਗੱਲਾਂ ਤੁਸੀਂ ਕਿੰਜ ਕਰਨੀਆਂ ਹਨ ਅਤੇ ਇਹਨਾਂ ਪੰਜ ਗੱਲਾਂ ਦਾ ਸਾਡੇ ਜੀਵਨ ਉੱਪਰ ਕੀ ਪ੍ਰਭਾਵ ਪਵੇਗਾ, ਇਹ ਗੱਲ ਵੀ ਆਪਾਂ ਨਾਲ-ਨਾਲ ਹੀ ਕਰਾਂਗੇ। ਇਸੇ ਕਰਕੇ ਵੀਡੀਓ ਨੂੰ ਧਿਆਨ ਨਾਲ ਸੁਣ, ਖਾਸ ਕਰਕੇ ਜੋ ਮੇਰੇ ਵੀਰ ਭੈਣਾਂ ਪੂਰੇ ਹੀ ਦਿਨ ਵਿੱਚ ਅਕਾਲ ਪੁਰਖ ਨੂੰ ਯਾਦ ਕਰਨ ਦਾ ਸਮਾਂ ਨਹੀਂ ਕੱਢ ਪਾਉਂਦੇ, ਜਾਂ ਕੰਮਾਂ ਕਾਰਾਂ ਕਰਕੇ ਜਾਂ ਹੋਰ ਹੀ ਮਜਬੂਰੀਆਂ ਕਰਕੇ ਜਿਨ੍ਹਾਂ ਨੂੰ ਸਮਾਂ ਨਹੀਂ ਮਿਲਦਾ, ਕਿਉਂਕਿ ਸਾਧ ਸੰਗਤ ਜੀ, ਬਹੁਤੀ ਸੰਗਤ ਅਜਿਹੀ ਹੈ ਜੋ ਪੂਰੀ ਕੋਸ਼ਿਸ਼ ਕਰਦੀ ਹੈ ਕਿ ਮਾਲਕ ਦੇ ਨਾਮ ਦੇ ਨਾਲ ਜੁੜਿਆ ਜਾਵੇ, ਗੁਰਬਾਣੀ ਦਾ ਪਾਠ ਕੀਤਾ ਜਾਵੇ, ਪਰ ਸਾਡੇ ਕੰਮਕਾਜ ਇੰਨੇ ਜ਼ਿਆਦਾ ਹਨ ਕਿ ਸਾਨੂੰ ਸਮਾਂ ਹੀ ਨਹੀਂ ਮਿਲ ਪਾਉਂਦਾ, ਸਾਡਾ ਪਰਮਾਤਮਾ ਨੂੰ ਯਾਦ ਕਰਨ ਦਾ ਸਮਾਂ ਹੀ ਨਹੀਂ ਨਿਕਲਦਾ। ਸੋ ਫਿਰ ਸਾਧ ਸੰਗਤ ਜੀ, ਅਜਿਹੀ ਸੰਗਤ ਨੇ ਅੱਜ ਦੀ ਵੀਡੀਓ ਨੂੰ ਜ਼ਰੂਰ ਸੁਣਨਾ ਹੈ ਜੀ। ਇਹ ਪੰਜ ਗੱਲਾਂ ਤਾਂ ਤੁਸੀਂ ਪਰਮਾਤਮਾ ਦੇ ਨਾਲ ਫਿਰ ਕਰਕੇ ਹੀ ਸੌਣੀਆਂ ਹਨ। ਸਾਧ ਸੰਗਤ ਜੀ, ਫਿਰ ਤੁਸੀਂ ਵੇਖਣਾ ਇਹ ਪੰਜ ਗੱਲਾਂ ਦਾ ਤੁਹਾਡੀ ਜ਼ਿੰਦਗੀ ਦੇ ਉੱਪਰ ਕਿੰਨਾ ਗਹਿਰਾ ਅਸਰ ਪੈ ਜਾਵੇਗਾ। ਸੋ ਸਾਧ ਸੰਗਤ ਜੀ, ਸਭ ਤੋਂ ਪਹਿਲੀ ਗੱਲ ਹੈ ਕਿ ਸਵੇਰੇ ਉੱਠਦਿਆਂ ਸਾਰ ਹੀ ਪਰਮਾਤਮਾ ਦਾ ਸ਼ੁਕਰਾਨਾ ਜ਼ਰੂਰ ਕਰਨਾ ਹੈ, ਕਿਉਂਕਿ ਸਾਧ ਸੰਗਤ ਜੀ, ਪੰਜਵੇਂ ਪਾਤਸ਼ਾਹ ਜੀ ਨੇ ਸਾਨੂੰ ਹਰ ਸਵਾਸ ਦੇ ਨਾਲ ਪਰਮਾਤਮਾ ਦਾ ਸ਼ੁਕਰਾਨਾ ਕਰਨ ਦੇ ਲਈ ਆਖਿਆ ਹੈ ਜੀ। ਪਰ ਅਸੀਂ ਹਰ ਸਾਹ ਦੇ ਨਾਲ ਸ਼ੁਕਰਾਨਾ ਤਾਂ ਨਹੀਂ ਕਰ ਸਕਦੇ, ਕਿਉਂਕਿ ਇੰਨੀ ਕਿਰਪਾ ਅਜੇ ਪਰਮਾਤਮਾ ਨੇ ਸਾਡੇ ਉੱਪਰ ਨਹੀਂ ਕੀਤੀ, ਪਰੰਤੂ ਅਸੀਂ ਪੂਰੇ ਦਿਨ ਵਿੱਚ ਜਾਂ ਰਾਤ ਨੂੰ ਸੌਣ ਲੱਗਿਆ ਤਾਂ ਸ਼ੁਕਰਾਨਾ ਕਰ ਹੀ ਸਕਦੇ ਹਾਂ ਕਿ ਪਰਮਾਤਮਾ ਜੀ, ਤੁਸੀਂ ਦਿਨ ਸੁੱਖਾਂ ਦਾ ਬਤੀਤ ਕੀਤਾ ਹੈ, ਰਾਤ ਵੀ ਸੁੱਖਾਂ ਦੀ ਬਤੀਤ ਕਰਨੀ ਤੇ ਮੈਨੂੰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਣਾ।
ਇਸ ਲਈ ਸਾਧ ਸੰਗਤ ਜੀ, ਰਾਤ ਨੂੰ ਸੌਣ ਤੋਂ ਪਹਿਲਾਂ ਦਿਨ ਭਰ ਦੀਆਂ ਮਿਲੀਆਂ ਦਾਤਾਂ ਦਾ ਤੁਸੀਂ ਸ਼ੁਕਰਾਨਾ ਕਰਨਾ ਸਿੱਖ ਲਓ। ਤਾਂ ਸਾਧ ਸੰਗਤ ਜੀ, ਤੁਸੀਂ ਦੋ ਵੇਲੇ ਦੀ ਰੋਟੀ ਦਾ ਸ਼ੁਕਰਾਨਾ ਵੀ ਕਰਨਾ ਸਿੱਖ ਲੈਣਾ ਚਾਹੀਦਾ ਹੈ। ਚੰਗੇ ਸੋਹਣੇ ਤੰਦਰੁਸਤ ਸਰੀਰ ਦਾ ਸ਼ੁਕਰਾਨਾ ਵੀ ਕਰਨਾ ਸਿੱਖਣਾ ਚਾਹੀਦਾ ਹੈ ਅਤੇ ਜੋ ਜੋ ਵੀ ਕੰਮ ਪੂਰੇ ਦਿਨ ਵਿੱਚ ਕੀਤੇ ਸੀ, ਉਹਨਾਂ ਸਭਨਾਂ ਦੇ ਲਈ ਤੁਸੀਂ ਮਾਲਕ ਦੇ ਅੱਗੇ ਹੱਥ ਜੋੜ ਕੇ ਉਸ ਮਾਲਕ ਦਾ, ਪਰਮ ਪਿਤਾ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਹੈ, ਕਿਉਂਕਿ ਪਰਮਾਤਮਾ ਦੀ ਮਿਹਰ ਸਦਕਾ ਦੋ ਵੇਲੇ ਦੀ ਰੋਟੀ ਸਾਨੂੰ ਨਸੀਬ ਹੁੰਦੀ ਹੈ। ਇਸ ਕਰਕੇ ਰਾਤ ਨੂੰ ਸੌਣ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਤਾਂ ਜ਼ਰੂਰੀ ਕਰਨਾ ਚਾਹੀਦਾ ਹੈ। ਤਾਂ ਬਾਕੀ ਸਾਧ ਸੰਗਤ ਜੀ, ਸ਼ੁਕਰਾਨੇ ਕਰਨ ਦੇ ਦੋ ਫਾਇਦੇ ਹਨ। ਇੱਕ ਤਾਂ ਸਾਡਾ ਮਨ ਸੰਤੋਖੀ ਬਣ ਜਾਂਦਾ ਹੈ। ਜਿਨ੍ਹਾਂ ਮਨੁੱਖਾਂ ਦਾ ਵਾਰ-ਵਾਰ ਮਨ ਰੋਂਦਾ ਹੈ ਤੇ ਕਹਿੰਦਾ ਹੈ ਕਿ ਸਾਨੂੰ ਇਹ ਚੀਜ਼ ਨਹੀਂ ਮਿਲੀ, ਪਰ ਸਾਧ ਸੰਗਤ ਜੀ, ਜਦੋਂ ਅਸੀਂ ਜੋ ਚੀਜ਼ਾਂ ਸਾਡੇ ਕੋਲ ਹਨ ਉਹਨਾਂ ਦਾ ਸ਼ੁਕਰਾਨਾ ਕਰਦੇ ਹਾਂ ਤਾਂ ਸਾਡੇ ਮਨ ਨੂੰ ਹੀ ਸ਼ਾਂਤੀ ਮਿਲਦੀ ਹੈ। ਸਾਡਾ ਮਨ ਆਪਣੇ ਆਪ ਨੂੰ ਹੀ ਧੰਨਵਾਨ ਸਮਝਣ ਲੱਗ ਜਾਂਦਾ ਹੈ ਅਤੇ ਫਿਰ ਸਾਡੇ ਮਨ ਨੂੰ ਵੀ ਸਬਰ ਆਉਣਾ ਸ਼ੁਰੂ ਹੋ ਜਾਂਦਾ ਹੈ ਤੇ ਮਨ ਤਾਂ ਵਾਹਿਗੁਰੂ ਜੀ ਨੇ ਕਿ ਬਹੁਤ ਹੀ ਦਾਤਾਂ ਦਿੱਤੀਆਂ ਹਨ, ਮੇਰੇ ਕੋਲ ਤਾਂ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈ। ਕਈ ਲੋਕ ਤਾਂ ਇਹਨਾਂ ਚੀਜ਼ਾਂ ਨੂੰ ਵੀ ਤਰਸਦੇ ਹਨ। ਫਿਰ ਇਹ ਗੱਲਾਂ ਸਾਡੇ ਦਿਮਾਗ ਵਿੱਚ ਆਉਂਦੀਆਂ ਹਨ, ਜਿਸ ਕਰਕੇ ਸਾਡੇ ਮੂੰਹੋਂ ਆਪਣੇ ਆਪ ਹੀ ਮਾਲਕ ਦਾ ਸ਼ੁਕਰਾਨਾ ਨਿਕਲਦਾ ਹੈ। ਤਾਂ ਫਿਰ ਸਾਧ ਸੰਗਤ ਜੀ, ਇਸ ਅਹਿਸਾਸ ਨੂੰ ਸਾਨੂੰ ਤਦ ਹੀ ਹੋਵੇਗਾ ਜਦੋਂ ਅਸੀਂ ਮਾਲਕ ਦਾ ਸ਼ੁਕਰਾਨਾ ਕਰਾਂਗੇ, ਕਿਉਂਕਿ ਸ਼ੁਕਰਾਨਾ ਕਰਦੇ ਕਰਦੇ ਜੋ ਸਾਡੇ ਦਿਲ ਦੇ ਗਿਲੇ ਸ਼ਿਕਵੇ ਹੁੰਦੇ ਹਨ, ਉਹ ਫਿਰ ਸਾਰੇ ਹੀ ਦੂਰ ਹੋ ਜਾਂਦੇ ਹਨ ਅਤੇ ਫਿਰ ਸਾਡੇ ਉੱਪਰ ਪਰਮਾਤਮਾ ਜੀ ਦੀ ਬੇਅੰਤ ਕਿਰਪਾ ਆਪਣੇ ਆਪ ਹੀ ਹੋਣੀ ਸ਼ੁਰੂ ਹੋ ਜਾਂਦੀ ਹੈ। ਤਾਂ ਫਿਰ ਸਾਧ ਸੰਗਤ ਜੀ, ਮਾਲਕ ਦਾ ਸ਼ੁਕਰਾਨਾ ਤਾਂ ਅਸੀਂ ਜ਼ਰੂਰ ਕਰਨਾ ਹੈ। ਸਾਧ ਸੰਗਤ ਜੀ, ਨਾਲ ਹੀ ਤੁਸੀਂ ਵੇਖਣਾ ਕਿ ਸਵੇਰੇ ਉੱਠਦਿਆਂ ਸਾਰ ਹੀ ਚਾਰ ਚੁਫੇਰੇ ਤੋਂ ਬਰਕਤਾਂ ਤੁਹਾਡੇ ਘਰ ਆਉਣੀਆਂ ਸ਼ੁਰੂ ਹੋ ਜਾਣਗੀਆਂ। ਤੇ ਬਾਕੀ ਸਾਧ ਸੰਗਤ ਜੀ, ਦੂਸਰੀ ਇਹ ਗੱਲ ਹੈ ਜੀ ਕਿ ਜਾਣੇ ਅਣਜਾਣੇ ਵਿੱਚ ਸਾਡੇ ਤੋਂ ਗਲਤੀਆਂ ਹੋ ਜਾਂਦੀਆਂ ਹਨ ਅਤੇ ਪੂਰੇ ਹੀ ਦਿਨ ਵਿੱਚ ਸਾਡੇ ਤੋਂ ਕਿਸੇ ਦਾ ਜੇਕਰ ਦਿਲ ਦੁਖਾਇਆ ਜਾਂਦਾ ਹੈ ਜਾਂ ਫਿਰ ਸਾਡੇ ਕੋਲੋਂ ਕਿਸੇ ਦਾ ਮਾੜਾ ਹੋ ਜਾਂਦਾ ਹੈ, ਪਰੰਤੂ ਇਹ ਗੱਲ ਆਪਾਂ ਜਾਣ ਕੇ ਨਹੀਂ ਕਰਦੇ। ਭੁੱਲ ਭੁਲੇਖੇ ਦੇ ਵਿੱਚ ਹੀ ਜਾਣੇ ਅਣਜਾਣੇ ਵਿੱਚ ਇਹ ਗਲਤੀਆਂ ਕਈ ਵਾਰ ਅਸੀਂ ਕਰ ਬੈਠਦੇ ਹਾਂ, ਪਰ ਸਾਡੇ ਮਨ ਨੂੰ ਬਾਅਦ ਵਿੱਚ ਬਹੁਤ ਪਛਤਾਵਾ ਹੁੰਦਾ ਹੈ। ਪਰ ਸਾਧ ਸੰਗਤ ਜੀ, ਜੋ ਵੀ ਅਸੀਂ ਗਲਤੀਆਂ ਕਰਦੇ ਹਾਂ, ਉਹ ਭੁੱਲਾਂ ਚਾਹੇ ਜਾਣੇ ਅਣਜਾਣੇ ਵਿੱਚ ਹੋਣ ਤੇ ਚਾਹੇ ਜਾਣ ਬੁੱਝ ਕੇ ਹੀ ਹੋਣ, ਪਰ ਅਸੀਂ ਆਪਣੇ ਅਕਾਲ ਪੁਰਖ ਤੋਂ ਵੀ ਮਾਫੀ ਮੰਗ ਲੈਣੀ ਹੈ। ਤੇ ਜੇਕਰ ਤੁਹਾਡਾ ਮਨ ਸਾਫ਼ ਕਰਨ ਨੂੰ ਦਿਲ ਕਰੇ ਤਾਂ ਤੁਸੀਂ ਉਸ ਵਿਅਕਤੀ ਤੋਂ ਵੀ ਮਾਫੀ ਜ਼ਰੂਰ ਮੰਗ ਲੈਣਾ ਜਿਸ ਦਾ ਤੁਸੀਂ ਦਿਲ ਵਿੱਚ ਦਿਲ ਦੁਖਾਇਆ ਹੋਵੇ। ਇਸ ਤਰ੍ਹਾਂ ਪਰਮਾਤਮਾ ਜੀ ਦੀ ਤੁਹਾਡੇ ਤੇ ਬਹੁਤ ਛੇਤੀ ਕਿਰਪਾ ਹੋ ਜਾਵੇਗੀ।
ਤਾਂ ਸਾਧ ਸੰਗਤ ਜੀ, ਇਸ ਦੇ ਵੀ ਦੋ ਫਾਇਦੇ ਹਨ, ਕਿਉਂਕਿ ਜਦੋਂ ਅਸੀਂ ਦਿਨ ਭਰ ਦੀਆਂ ਗੱਲਾਂ ਮਾਲਕ ਨਾਲ ਕਰਦੇ ਹਾਂ ਅਤੇ ਆਪਣੀਆਂ ਗਲਤੀਆਂ ਦੀ ਮੁਆਫੀ ਮੰਗਦੇ ਹਾਂ, ਤਾਂ ਫਿਰ ਸਾਡੇ ਮਨ ਦਾ ਸਾਰਾ ਬੋਝ, ਪਰੇਸ਼ਾਨੀ ਦੂਰ ਹੋ ਜਾਂਦੀ ਹੈ। ਸਾਡਾ ਮਨ ਬਿਲਕੁਲ ਹਲਕਾ ਫੁਲਕਾ ਹੋ ਜਾਂਦਾ ਹੈ। ਵਾਹਿਗੁਰੂ ਜੀ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਫਿਰ ਨੀਂਦ ਵੀ ਚੰਗੀ ਆਉਂਦੀ ਹੈ। ਅਤੇ ਦੂਸਰਾ ਸਾਧ ਸੰਗਤ ਜੀ, ਇਹ ਫਾਇਦਾ ਹੁੰਦਾ ਹੈ ਕਿ ਅਸੀਂ ਆਪਣੀ ਇਮਾਨਦਾਰੀ ਦੇ ਨਾਲ ਆਪਣੀਆਂ ਗਲਤੀਆਂ ਉਸ ਵਾਹਿਗੁਰੂ ਅੱਗੇ ਮੰਨ ਜਾਂਦੇ ਹਾਂ, ਤਾਂ ਉਦੋਂ ਸਾਨੂੰ ਮਾਫੀ ਜਲਦੀ ਮਿਲ ਜਾਂਦੀ ਹੈ, ਕਿਉਂਕਿ ਸਾਡੇ ਮਨ ਅੰਦਰ ਕੀ ਚੱਲਦਾ ਹੈ ਸਾਡੇ ਸੱਚੇ ਪਰਮਾਤਮਾ ਜੀ ਨੂੰ ਪਤਾ ਹੈ, ਉਹ ਸਾਨੂੰ ਫਿਰ ਦੱਸਣ ਦੀ ਲੋੜ ਹੀ ਨਹੀਂ ਪੈਂਦੀ। ਪਰ ਸਾਧ ਸੰਗਤ ਜੀ, ਜਦੋਂ ਅਸੀਂ ਆਪ ਹੀ ਗਲਤੀ ਕਬੂਲ ਕਰਦੇ ਹਾਂ ਤਾਂ ਸਾਡੇ ਉੱਪਰ ਪਰਮਾਤਮਾ ਦੀ ਕਿਰਪਾ ਫਿਰ ਛੇਤੀ ਹੁੰਦੀ ਹੈ। ਸਾਧ ਸੰਗਤ ਜੀ, ਇਸ ਤੋਂ ਬਾਅਦ ਤੀਸਰੀ ਗੱਲ, ਜਿੱਥੇ ਤੁਸੀਂ ਕਿਸੇ ਦਾ ਦਿਲ ਦੁਖਾਇਆ ਸੀ, ਹੋ ਸਕਦਾ ਹੈ ਕਿਸੇ ਨੇ ਸਾਡਾ ਦਿਲ ਦੁਖਾਇਆ ਹੋਵੇ, ਸਾਨੂੰ ਮੰਦਾ ਚੰਗਾ ਬੋਲਿਆ ਹੋਵੇ, ਤਾਂ ਸਾਧ ਸੰਗਤ ਜੀ, ਇਹ ਗੱਲ ਤੁਸੀਂ ਆਪਣੇ ਸੱਚੇ ਪਰਮਾਤਮਾ ਦੇ ਨਾਲ ਜ਼ਰੂਰ ਕਰਨੀ ਹੈ ਕਿ ਹੇ ਸੱਚੇ ਪਾਤਸ਼ਾਹ, ਅੱਜ ਮੇਰੇ ਹੱਥੋਂ ਕਿਸੇ ਦਾ ਮਾੜਾ ਕੰਮ ਹੋਇਆ ਹੈ ਜਾਂ ਫਿਰ ਮੈਂ ਕਿਸੇ ਦੇ ਨਾਲ ਮਾੜਾ ਕੰਮ ਕਰ ਦਿੱਤਾ ਹੈ, ਮੈਨੂੰ ਮਾਫ ਕਰ ਦੇਣਾ। ਮੇਰੇ ਮਨ ਵਿੱਚ ਉਹਨਾਂ ਦੇ ਪ੍ਰਤੀ ਵੈਰ ਵਿਰੋਧ ਨਹੀਂ ਸੀ, ਪਰ ਜਦੋਂ ਉਹੀ ਮੈਨੂੰ ਪੁੱਠਾ ਸਿੱਧਾ ਬੋਲ ਰਹੇ ਸੀ ਤਾਂ ਮੇਰੇ ਕੋਲੋਂ ਵੀ ਕੁਝ ਮਾੜੇ ਸ਼ਬਦ ਮੂੰਹੋਂ ਨਿਕਲ ਚੁੱਕੇ ਹਨ। ਕਿਉਂਕਿ ਸਾਧ ਸੰਗਤ ਜੀ, ਵਾਹਿਗੁਰੂ ਪਰਮਾਤਮਾ ਜੀ ਹੀ ਸਾਡੇ ਉਹ ਸੱਚੇ ਮਿੱਤਰ ਹਨ ਜੋ ਸਭਨਾਂ ਦੀਆਂ ਗਲਤੀਆਂ ਨੂੰ ਮਾਫ ਕਰ ਦਿੰਦੇ ਹਨ। ਤੁਸੀਂ ਵੀ ਉਹਨਾਂ ਉੱਪਰ ਆਪਣੀ ਕਿਰਪਾ ਬਣਾਈ ਰੱਖਣਾ ਤੇ ਮੈਨੂੰ ਵੀ ਮੱਤ ਬੁੱਧੀ ਬਖਸ਼ਣਾ ਕਿ ਪਰਮਾਤਮਾ ਮੈਂ ਅੱਗੇ ਤੋਂ ਕਦੇ ਵੀ ਕਿਸੇ ਦਾ ਮਾੜਾ ਨਾ ਸੋਚਾਂ। ਕਿਉਂਕਿ ਸਾਧ ਸੰਗਤ ਜੀ, ਇਸ ਗੱਲ ਨੂੰ ਹਮੇਸ਼ਾ ਯਾਦ ਰੱਖਣਾ ਕਿ ਅਸੀਂ ਉਹਨਾਂ ਲਫ਼ਜ਼ਾਂ ਨਾਲ ਮਾਫ ਕਰ ਸਕਦੇ ਹਾਂ। ਅਸਲ ਗੱਲ ਇਹ ਹੈ ਕਿ ਜਦੋਂ ਅਸੀਂ ਆਪਣੇ ਮਨ ਵਿੱਚ ਸੱਚੇ ਦਿਲੋਂ ਕਿਸੇ ਨੂੰ ਮਾਫ ਕਰ ਦਿੰਦੇ ਹਾਂ, ਸਾਧ ਸੰਗਤ ਜੀ, ਦੂਸਰੇ ਪਾਸੇ ਅਸੀਂ ਕਿਸੇ ਗੱਲ ਨੂੰ ਜੇਕਰ ਵਾਰ-ਵਾਰ ਕਰਦੇ ਹਾਂ ਜਾਂ ਫਿਰ ਗੱਲ ਨੂੰ ਜ਼ਿਆਦਾ ਖਿੱਚਦੇ ਹਾਂ, ਤਾਂ ਫਿਰ ਸਾਧ ਸੰਗਤ ਜੀ, ਉਹ ਸਭ ਦਾ ਹੀ ਬੋਝ ਬਣ ਜਾਂਦਾ ਹੈ ਤੇ ਸਾਡੇ ਦਿਲ ਉੱਤੇ ਗਹਿਰਾ ਅਸਰ ਪਾਉਂਦਾ ਹੈ। ਕਿਉਂਕਿ ਸਾਧ ਸੰਗਤ ਜੀ, ਦਿਨ ਭਰ ਵਿੱਚ ਨਿੱਕੀਆਂ ਮੋਟੀਆਂ ਗੱਲਾਂ ਤਾਂ ਹੋ ਜਾਂਦੀਆਂ ਹਨ, ਇਸ ਕਰਕੇ ਕਿਸੇ ਵੀ ਗੱਲ ਨੂੰ ਮਨ ਵਿੱਚ ਨਹੀਂ ਰੱਖਣਾ ਚਾਹੀਦਾ। ਕਿਉਂਕਿ ਜਦੋਂ ਵੀ ਕਿਸੇ ਤੇ ਕੋਈ ਗੁੱਸਾ ਕਰਦਾ ਹੈ, ਬੁਰਾ ਭਲਾ ਬੋਲਦਾ ਹੈ, ਉਸ ਬੰਦੇ ਦੇ ਮਨ ਦੀ ਕਮਜ਼ੋਰੀ ਬਣ ਜਾਂਦੀ ਹੈ। ਪਰ ਤੁਸੀਂ ਉਸ ਦੀ ਗਲਤੀ ਦੀ ਜੋ ਸਜ਼ਾ ਆਪਣੇ ਆਪ ਨੂੰ ਬਿਲਕੁਲ ਵੀ ਨਹੀਂ ਦੇਣੀ। ਸਾਧ ਸੰਗਤ ਜੀ, ਇਸ ਕਰਕੇ ਸਾਨੂੰ ਉਸ ਨੂੰ ਮਾਫ ਕਰ ਦੇਣਾ ਚਾਹੀਦਾ ਹੈ। ਨਾਲ ਹੀ ਇਸ ਦੇ ਸਾਡੇ ਮਨ ਨੂੰ ਵੀ ਸ਼ਾਂਤੀ ਮਿਲ ਜਾਵੇਗੀ। ਇਸ ਤੋਂ ਬਾਅਦ ਜੋ ਚੌਥੀ ਗੱਲ ਹੈ ਜੀ, ਕਿ ਤੁਸੀਂ ਸੱਚੇ ਪਿਤਾ ਪਰਮਾਤਮਾ ਜੀ ਦੇ ਕੋਲ ਇਹ ਅਰਦਾਸ ਬੇਨਤੀ ਕਰਨੀ ਹੈ ਕਿ ਆਪ ਜੀ ਦੀ ਕਿਰਪਾ ਦੇ ਨਾਲ ਸਾਰਾ ਦਿਨ ਵਧੀਆ ਲੰਘਿਆ ਹੈ, ਪਰ ਮੈਂ ਆਪਣੇ ਆਪ ਨੂੰ ਆਉਣ ਵਾਲੇ ਕੱਲ੍ਹ ਨੂੰ ਹੋਰ ਬਿਹਤਰ ਇਨਸਾਨ ਆਪਣੇ ਆਪ ਨੂੰ ਬਣਾਉਣਾ ਚਾਹੁੰਦਾ ਹਾਂ ਜਾਂ ਚਾਹੁੰਦੀ ਹਾਂ।
ਇਸ ਕਰਕੇ ਸੱਚੇ ਪਾਤਸ਼ਾਹ, ਤੁਸੀਂ ਆਪਣੀ ਕਿਰਪਾ ਮੇਰੇ ਤੇ ਬਣਾਈ ਰੱਖਣਾ, ਮੇਰੇ ਹੋਰ ਜਿਹੜੇ ਕਾਰਜ ਹਨ ਉਹ ਸਾਰੇ ਹੀ ਤੁਸੀਂ ਪੂਰੇ ਕਰ ਦੇਣਾ। ਪਰਮਾਤਮਾ ਜੀ, ਮੇਰੀਆਂ ਮਨੋਕਾਮਨਾਵਾਂ ਨੂੰ ਪੂਰੀਆਂ ਕਰਨਾ ਤੇ ਨਾਲ ਹੀ ਮੈਨੂੰ ਰਾਤ ਦੀ ਸੁੱਖਾਂ ਦੀ ਨੀਂਦ ਬਤੀਤ ਕਰਵਾ ਕੇ ਸਵੇਰੇ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਣਾ, ਤਾਂ ਕਿ ਮੈਂ ਪਰਮਾਤਮਾ ਦੇ ਨਾਲ ਜੁੜ ਸਕਾਂ ਤੇ ਆਪਣੇ ਅੰਦਰੋਂ ਹਉਮੈ ਹੰਕਾਰ ਨੂੰ ਦੂਰ ਕਰ ਸਕਾਂ, ਨਾਮ ਬਾਣੀ ਦੇ ਨਾਲ ਜੁੜ ਜਾਵਾਂ, ਹਰ ਕਿਸੇ ਨੂੰ ਮਿੱਠਾ ਬੋਲਾਂ, ਅੰਮ੍ਰਿਤ ਵੇਲੇ ਉਠਾਉਣ ਦੀ ਤਾਕਤ ਬਖਸ਼ਣਾ, ਉਦਮ ਬਖਸ਼ ਦੇਣਾ। ਪਰਮਾਤਮਾ ਜੀ ਦੇ ਨਾਲ ਇਹ ਗੱਲਾਂ ਤੁਸੀਂ ਸੌਣ ਤੋਂ ਪਹਿਲਾਂ ਜ਼ਰੂਰ ਕਰਿਆ ਕਰੋ, ਤਾਂ ਵੇਖ ਲੈਣਾ ਕਿ ਪਰਮਾਤਮਾ ਜੀ ਦੀ ਕਿਰਪਾ ਕਿਵੇਂ ਹਮੇਸ਼ਾ ਦੇ ਲਈ ਤੁਹਾਡੇ ਸਿਰ ਤੇ ਬਣ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।